ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਦ ਸਿੰਘ ਸਾਹਿਬ ਜੀ, ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਜਿਵੇਂ ਆਪਾਂ ਸਾਰੇ ਹੀ ਜਾਣਦੇ ਹਾਂ, ਦਸੰਬਰ ਦਾ ਤੇ ਜਨਵਰੀ ਦਾ ਮਹੀਨਾ ਵੀ ਤੁਸੀਂ ਲਗਾ ਲਓ, ਜਦੋਂ ਤੋਂ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਸੀ, ਉਸ ਤੋਂ ਬਾਅਦ ਦੇ ਵਿੱਚ ਬਹੁਤ ਹੀ ਸ਼ਹੀਦੀਆਂ ਹੋਈਆਂ ਸਨ। ਤੇ ਇਹਨਾਂ ਹੀ ਕੁਝ ਕੁ ਦਿਨਾਂ ਦੇ ਵਿੱਚ ਖਾਲਸਾ ਜੀ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਰਾ ਸਰਬੰਸ ਵਾਰ ਦਿੱਤਾ ਸੀ। ਇਹਨਾਂ ਕੁਝ ਕੁ ਦਿਨਾਂ ਦੇ ਵਿੱਚ ਹੀ ਖਾਲਸਾ ਜੀ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਚਾਰ ਸਾਹਿਬਜ਼ਾਦੇ, ਮਾਤਾ ਗੁਜਰੀ ਜੀ, ਅਨੇਕਾਂ ਹੀ ਸਿੰਘ ਤੇ ਸਿੰਘਣੀਆਂ ਸ਼ਹੀਦ ਹੋ ਗਏ ਸਨ। ਇਹ ਤਾਂ ਸਭ ਆਪਾਂ ਸਾਰੇ ਹੀ ਭੈਣ ਭਰਾ ਜਾਣਦੇ ਹਾਂ ਖਾਲਸਾ ਜੀ, ਇਹ ਦੱਸਣ ਵਾਲੀ ਤਾਂ ਕੋਈ ਗੱਲ ਹੀ ਨਹੀਂ ਕਿ ਇਹਨਾਂ ਦਿਨਾਂ ਦੇ ਵਿੱਚ ਖਾਸ ਕਰਕੇ ਆਪਾਂ ਨੂੰ ਸ਼ਹੀਦ ਸਿੰਘ ਫੌਜਾਂ ਦੇ ਵੱਲੋਂ ਸਾਨੂੰ ਹੁਕਮ ਬਖਸ਼ਿਸ਼ ਕੀਤਾ ਹੈ ਕਿ ਇਹਨਾਂ ਦਿਨਾਂ ਦੀ ਖਾਲਸਾ ਜੀ ਕੀ ਮਰਿਆਦਾ ਹੈ, ਅਸੀਂ ਕਿਸ ਤਰੀਕੇ ਦੇ ਨਾਲ ਰਹਿਣਾ ਹੈ, ਸਾਨੂੰ ਕੀ ਕਰਨਾ ਚਾਹੀਦਾ ਹੈ, ਕੀ ਨਹੀਂ ਕਰਨਾ ਚਾਹੀਦਾ। ਪਰ ਖਾਲਸਾ ਜੀ, ਜੇਕਰ ਦਸੰਬਰ ਪੋਹ ਦੇ ਮਹੀਨੇ ਦੇ ਵਿੱਚ ਜੇਕਰ ਤੁਸੀਂ ਇਹ ਇੱਕ ਕੰਮ ਕਰ ਲਓਗੇ ਨਾ, ਤੇ ਜੋ ਵੀ ਕੁਝ ਤੁਹਾਨੂੰ ਚਾਹੀਦਾ, ਜੋ ਤੁਸੀਂ ਚਾਹੋਗੇ, ਜੋ ਤੁਹਾਡੀ ਇੱਛਾ ਹੋਵੇਗੀ, ਉਹ ਤੁਹਾਡੀ ਹਰ ਇੱਛਾ ਪੂਰੀ ਹੋ ਜਾਵੇਗੀ। ਜੋ ਮੰਗੋਗੇ ਉਹੀ ਮਿਲੇਗਾ। ਇਸੇ ਤਰ੍ਹਾਂ ਖਾਲਸਾ ਜੀ, ਤੁਸੀਂ ਦਸੰਬਰ ਦੇ ਪੋਹ ਦੇ ਮਹੀਨੇ ਦੇ ਵਿੱਚ ਕੀ ਕਰਨਾ ਹੈ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ। ਪਰ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਅਸੀਂ ਜੋ ਵੀ ਖਾਲਸਾ ਜੀ ਅੱਜ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ, ਉਹਨਾਂ ਤੇ ਤੁਸੀਂ ਜ਼ਰੂਰ ਧਿਆਨ ਦੇਣਾ ਹੈ ਤੇ ਉਹਨਾਂ ਨੂੰ ਮੰਨਣਾ ਵੀ ਹੈ ਤੇ ਕਰਨਾ ਵੀ ਹੈ। ਪਹਿਲੀ ਤਾਂ ਗੱਲ ਖਾਲਸਾ ਜੀ, ਤੁਸੀਂ ਨੇ ਇਸ ਮਹੀਨੇ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਪਾਠ ਕਰਨਾ ਹੈ, ਜ਼ਿਆਦਾ ਤੋਂ ਜ਼ਿਆਦਾ ਸਿਮਰਨ ਕਰਨਾ ਹੈ। ਆਪਣੇ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਖੁਸ਼ੀ ਗਮੀ ਵਾਲਾ ਕੋਈ ਵੀ ਪ੍ਰੋਗਰਾਮ ਖੁਸ਼ੀ ਵਾਲਾ ਨਹੀਂ ਕਰਨਾ। ਪਹਿਲੀ ਤਾਂ ਗੱਲ ਖਾਲਸਾ ਜੀ, ਜੋ ਖਾਲਸਾ ਹੁੰਦਾ ਹੈ ਉਹ ਖੁਸ਼ੀ ਗਮੀ ਤੋਂ ਉੱਪਰ ਹੁੰਦਾ ਹੈ।
ਤੇ ਪਰ ਅਸੀਂ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਅਸੀਂ ਨਾ ਤਾਂ ਜ਼ਿਆਦਾ ਖੁਸ਼ ਹੋਣਾ ਹੈ ਤੇ ਨਾ ਹੀ ਅਸੀਂ ਗਮੀ ਦੇ ਵਿੱਚ ਜਾਣਾ ਹੈ। ਸੋ ਇਸੇ ਤਰ੍ਹਾਂ ਖਾਲਸਾ ਜੀ, ਤੁਸੀਂ ਵੱਧ ਤੋਂ ਵੱਧ ਗੁਰਬਾਣੀ ਦਾ ਜਾਪ ਕਰਨਾ ਹੈ, ਸਿਮਰਨ ਕਰਨਾ ਹੈ ਤੇ ਕਿਸ ਵਿਧੀ ਦੇ ਅਨੁਸਾਰ ਕਰਨਾ ਹੈ, ਉਹ ਅਸੀਂ ਸਾਰੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਾਂਗੇ, ਕਿਉਂਕਿ ਇਹ ਸ਼ਹੀਦੀਆਂ ਨੂੰ ਯਾਦ ਕਰਕੇ ਤੁਸੀਂ ਨੇ ਗੁਰਬਾਣੀ ਦਾ ਸਿਮਰਨ ਕਰਨਾ ਹੈ। ਤੇ ਜਦੋਂ ਵੀ ਤੁਸੀਂ ਗੁਰਬਾਣੀ ਦਾ ਸਿਮਰਨ ਇਸ ਮਹੀਨੇ ਦੇ ਵਿੱਚ ਕਰੋਗੇ ਤੇ ਉਹ ਵਿਧੀ ਦੇ ਅਨੁਸਾਰ ਕਰਿਓ, ਪੂਰੇ ਅਦਬ ਸਤਿਕਾਰ ਦੇ ਨਾਲ ਖਾਲਸਾ ਜੀ ਤੁਸੀਂ ਨੇ ਕਰਨਾ ਹੈ। ਜਿਵੇਂ ਸ਼ਹੀਦੀਆਂ ਦੇ ਦਿਨ ਚੱਲਦੇ ਨੇ ਖਾਲਸਾ ਜੀ, ਇਸ ਦੇ ਵਿੱਚ ਨਾ ਤਾਂ ਕੋਈ ਤੁਸੀਂ ਫਾਰਮੈਲਿਟੀ ਪੂਰੀ ਕਰਨੀ ਹੈ ਤੇ ਨਾ ਹੀ ਕੋਈ ਦਿਖਾਵਾ ਕਰਨਾ ਹੈ, ਕਿਉਂਕਿ ਜੋ ਸ਼ਹੀਦ ਸਿੰਘ ਨੇ ਉਹਨਾਂ ਨੂੰ ਸਾਡੀ ਨਹੀਂ ਜ਼ਰੂਰਤ, ਸਾਨੂੰ ਉਹਨਾਂ ਦੀ ਜ਼ਰੂਰਤ ਹੈ। ਇਸ ਕਰਕੇ ਇਹ ਜਿਹੇ ਕੰਮਾਂ ਤੋਂ ਤੁਸੀਂ ਖਾਸ ਕਰਕੇ ਪਰਹੇਜ਼ ਰੱਖਣਾ ਹੈ। ਇਸ ਕਰਕੇ ਸਾਨੂੰ ਜ਼ਰੂਰਤ ਹੈ, ਕਿਉਂਕਿ ਅਸੀਂ ਸਰੀਰ ਦੇ ਵਿੱਚ ਸਾਨੂੰ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੀ ਕਿਰਪਾ ਦੀ ਜ਼ਰੂਰਤ ਹੁੰਦੀ ਹੈ। ਤੇ ਇੱਕ ਗੱਲ ਦਾ ਖਾਸ ਕਰਕੇ ਤੁਸੀਂ ਨੇ ਧਿਆਨ ਰੱਖਣਾ ਹੈ ਖਾਲਸਾ ਜੀ ਕਿ ਸ਼ਹੀਦੀਆਂ ਦੇ ਦਿਨਾਂ ਦੇ ਵਿੱਚ ਜਿਵੇਂ ਆਪਾਂ ਕੱਲ੍ਹ ਵੀ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ ਸੀ ਕਿ ਕੋਈ ਵਿਆਹ ਸ਼ਾਦੀ ਨਹੀਂ ਕਰਨਾ। ਤੁਸੀਂ ਜਨਵਰੀ ਫਰਵਰੀ ਦੇ ਮਹੀਨੇ ਦੇ ਵਿੱਚ ਕੁਝ ਮਰਜ਼ੀ ਕਰ ਸਕਦੇ ਹੋ, ਪਰ ਇਹਨਾਂ ਦਿਨਾਂ ਦੇ ਵਿੱਚ ਖਾਸ ਕਰਕੇ ਤੁਸੀਂ ਇਹਨਾਂ ਚੀਜ਼ਾਂ ਤੋਂ ਪਰਹੇਜ਼ ਰੱਖਣਾ ਹੈ। ਤੇ ਸ਼ਹੀਦਾਂ ਸਿੰਘਾਂ ਨੂੰ ਯਾਦ ਕਰਕੇ ਉਹਨਾਂ ਦੀ ਯਾਦ ਦੇ ਵਿੱਚ ਤੁਸੀਂ ਨੇ ਸਿਮਰਨ ਕਰਨਾ ਹੈ। ਤੇ ਸਭ ਤੋਂ ਵੱਡੀ ਗੱਲ ਤਾਂ ਖਾਲਸਾ ਜੀ, ਆਪਾਂ ਇਸ ਕਰਕੇ ਸ਼ਹੀਦਾਂ ਸਿੰਘਾਂ ਨੂੰ ਨਮਸਕਾਰ ਕਰਨੀ ਹੈ ਗੁਰਬਾਣੀ ਦਾ ਸਿਮਰਨ ਕਰਕੇ, ਕਿਉਂਕਿ ਜੋ ਆਪਾਂ ਅੱਜ ਦੀ ਜ਼ਿੰਦਗੀ ਦੇ ਵਿੱਚ ਜੀਵਨ ਦੇ ਵਿੱਚ ਸੁਖੀ ਵਸ ਰਹੇ ਹਾਂ, ਉਹ ਸਿਰਫ ਉਹਨਾਂ ਦੀ ਬਦੌਲਤ ਹੀ। ਸਿੱਖ ਧਰਮ ਦੇ ਲਈ, ਸਿੱਖੀ ਦੇ ਲਈ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਰਾ ਪਰਿਵਾਰ ਵਾਰ ਦਿੱਤਾ ਸੀ। ਤੇ ਇਸੇ ਤਰ੍ਹਾਂ ਖਾਲਸਾ ਜੀ, ਤੁਸੀਂ ਪੋਹ ਦੇ ਮਹੀਨੇ ਦੇ ਵਿੱਚ ਕੀ ਕਰਨਾ ਹੈ, ਜੇ ਤੁਸੀਂ ਇੱਕ ਪੂਰਾ ਵਿਧੀ ਦੇ ਨਾਲ ਅਦਬ ਸਤਿਕਾਰ ਦੇ ਨਾਲ ਜੇਕਰ ਤੁਸੀਂ ਕਰ ਸਕਦੇ ਹੋ ਤਾਂ ਜ਼ਰੂਰ ਕਰੋ। ਤੁਸੀਂ ਨੀਚੇ ਆਸਣ ਲਗਾਓ। ਤੁਸੀਂ ਕਈ ਭੈਣ ਭਰਾ ਸੋਚਣਗੇ ਕਿ ਸਾਨੂੰ ਕੋਈ ਪ੍ਰੋਬਲਮ ਏ ਜਾਂ ਅਸੀਂ ਤਾਂ ਬੈੱਡ ਤੋਂ ਬਿਨਾਂ ਨਹੀਂ ਪੈ ਸਕਦੇ ਜਾਂ ਹੁਣ ਠੰਡ ਦਾ ਸਮਾਂ ਹੈ, ਤਾਂ ਖਾਲਸਾ ਜੀ ਉਸ ਸਮੇਂ ਵੀ ਤਾਂ ਇੰਨੀ ਠੰਡ ਸੀ, ਛੋਟੇ ਛੋਟੇ ਸਾਹਿਬਜ਼ਾਦੇ ਜਿਨ੍ਹਾਂ ਨੇ ਸ਼ਹੀਦੀਆਂ ਦਿੱਤੀਆਂ, ਕਿ ਆਪਾਂ ਇੰਨਾ ਵੀ ਨਹੀਂ ਕਰ ਸਕਦੇ। ਇਸ ਕਰਕੇ ਤੁਸੀਂ ਇਹ ਪੋਹ ਦੇ ਮਹੀਨੇ ਦੇ ਵਿੱਚ ਖਾਲਸਾ ਜੀ ਨੀਚੇ ਆਸਣ ਲਗਾਓ, ਜੇਕਰ ਤੁਸੀਂ ਲਗਾ ਸਕਦੇ ਹੋ ਸਤਾਰਾਂ ਜਨਵਰੀ ਤੱਕ ਲਗਾਤਾਰ ਇਸ ਤਰ੍ਹਾਂ ਜ਼ਰੂਰ ਕਰੋ, ਨੀਚੇ ਆਸਣ ਲਗਾਓ। ਜੇ ਤੁਸੀਂ ਇੱਕ ਘੰਟਾ ਗੁਰਬਾਣੀ ਦਾ ਸਿਮਰਨ ਕਰਦੇ ਹੋ ਹਰ ਰੋਜ਼ ਘਰ ਦੇ ਵਿੱਚ, ਤੇ ਉਸ ਸਿਮਰਨ ਦੇ ਨਾਲ ਤੁਸੀਂ ਇੱਕ ਘੰਟਾ ਅੱਧਾ ਘੰਟਾ ਹੋਰ ਵਧਾਓ ਤੇ ਸਿਮਰਨ ਕਰਨ ਤੋਂ ਬਾਅਦ ਜਿੰਨੀਆਂ ਵੀ ਸ਼ਹੀਦੀਆਂ ਹੋਈਆਂ ਨੇ, ਉਹ ਸ਼ਹੀਦਾਂ ਸਿੰਘਾਂ ਨੂੰ ਯਾਦ ਕਰਕੇ, ਛੋਟੇ ਸਾਹਿਬਜ਼ਾਦਿਆਂ ਨੂੰ ਯਾਦ ਕਰਕੇ ਉਹਨਾਂ ਨੂੰ ਨਮਸਕਾਰ ਕਰੋ। ਤੇ ਜਾਪ ਕਰਨ ਤੋਂ ਬਾਅਦ ਦੇ ਵਿੱਚ ਖਾਲਸਾ ਜੀ ਤੁਸੀਂ ਇਸ ਤਰ੍ਹਾਂ ਅਰਦਾਸ ਬੇਨਤੀ ਕਰਨੀ ਹੈ ਕਿ ਸ਼ਹੀਦੋ ਸਿੰਘੋ, ਜੋ ਤੁਸੀਂ ਸ਼ਹੀਦੀਆਂ ਦਿੱਤੀਆਂ ਉਹ ਸਾਨੂੰ ਯਾਦ ਨੇ, ਅਸੀਂ ਭੁੱਲੇ ਨਹੀਂ ਆ। ਇਹ ਗੱਲ ਜ਼ਰੂਰ ਯਾਦ ਰੱਖਣੀ ਹੈ, ਕਿਉਂਕਿ ਆਪਾਂ ਆਪਣੇ ਲਈ ਖਾਲਸਾ ਜੀ ਹਰ ਰੋਜ਼ ਅਰਦਾਸ ਬੇਨਤੀ ਕਰਦੇ ਹਾਂ ਪਰਮਾਤਮਾ ਨੂੰ, ਪਰ ਆਪਣੀ ਛੱਡ ਕੇ ਇਸ ਤਰ੍ਹਾਂ ਤੁਸੀਂ ਸਿਮਰਨ ਕਰਨਾ, ਨੀਚੇ ਆਸਣ ਲਗਾਉਣਾ ਹੈ, ਫਿਰ ਸ਼ਹੀਦਾਂ ਸਿੰਘਾਂ ਨੂੰ ਅਰਦਾਸ ਕਰਕੇ ਨਮਸਕਾਰ ਕਰਨੀ। ਇਸੇ ਤਰ੍ਹਾਂ ਖਾਲਸਾ ਜੀ ਜੋ ਭੈਣ ਭਰਾ ਇਸ ਤਰ੍ਹਾਂ ਨੀਚੇ ਆਸਣ ਲਗਾ ਸਕਦਾ ਉਹੀ ਲਗਾਓ, ਕਿਉਂਕਿ ਇਹ ਭਾਵਨਾ ਹੁੰਦੀ ਹੈ, ਸ਼ਰਧਾ ਹੁੰਦੀ ਹੈ। ਜੇਕਰ ਆਪਾਂ ਨੀਚੇ ਆਸਣ ਲਗਾ ਕੇ ਬੈਠਾਂਗੇ, ਪਾਵਾਂਗੇ ਤਾਂ ਆਪਣੇ ਅੰਦਰ ਇੱਕ ਭਾਵਨਾ ਜਾਗੇਗੀ ਕਿ ਅਸੀਂ ਸ਼ਹੀਦਾਂ ਸਿੰਘਾਂ ਸਿੰਘਣੀਆਂ ਦੇ ਲਈ ਇਹ ਸ਼ਹਾਦਤ ਦੇ ਦਿਨਾਂ ਦੇ ਵਿੱਚ ਅਸੀਂ ਨੀਚੇ ਆਸਣ ਲਗਾਇਆ, ਇੱਕ ਭਾਵਨਾ ਬਣ ਜਾਂਦੀ। ਇਸ ਦੇ ਨਾਲ ਨਾਲ ਤੁਸੀਂ ਹਰ ਰੋਜ਼ ਕੇਸੀ ਇਸ਼ਨਾਨ ਕਰਨਾ ਹੈ। ਕੇਸੀ ਇਸ਼ਨਾਨ ਕਰਕੇ ਤੁਸੀਂ ਗੁਰਬਾਣੀ ਦਾ ਜਾਪ ਕਰਨਾ ਹੈ। ਜੇਕਰ ਤੁਸੀਂ ਦੇਗ ਬਣਾ ਸਕਦੇ ਹੋ ਤਾਂ ਹਰ ਰੋਜ਼ ਦੇਗ ਬਣਾ ਲਓ, ਜੇਕਰ ਨਹੀਂ ਬਣਾ ਸਕਦੇ ਤਾਂ ਕੋਈ ਫਲ ਭੇਟਾ ਕਰਕੇ ਵੀ ਤੁਸੀਂ ਅਰਦਾਸ ਬੇਨਤੀ ਕਰ ਸਕਦੇ। ਪਰ ਤੁਸੀਂ ਇਹ ਸ਼ਹੀਦੀਆਂ ਦੇ ਦਿਨਾਂ ਦੇ ਵਿੱਚ ਜੋਤ ਹਰ ਰੋਜ਼ ਜਗਾਓ, ਬਿਨਾਂ ਨਾਗੇ ਦੇ ਤੁਸੀਂ ਨੀਚੇ ਆਸਣ ਲਗਾਓ, ਪਾਠ ਕਰੋ, ਹਰ ਰੋਜ਼ ਕੇਸੀ ਇਸ਼ਨਾਨ ਕਰੋ, ਤੁਸੀਂ ਅਰਦਾਸ ਬੇਨਤੀ ਕਰੋ। ਸ਼ਹੀਦਾਂ ਸਿੰਘਾਂ ਨੂੰ ਹੀ ਨਹੀਂ ਯਾਦ ਕਰਨਾ, ਸ਼ਹੀਦਾਂ ਸਿੰਘਾਂ ਦੇ ਨਾਲ ਨਾਲ ਸਿੰਘਣੀਆਂ ਵੀ ਬੋਲਣਾ ਅਰਦਾਸ ਕਰਨ ਦੇ ਸਮੇਂ, ਤੇ ਹਰ ਰੋਜ਼ ਜੋਤ ਵੀ ਜਗਾਓ। ਤੁਸੀਂ ਇੰਨਾ ਕੁ ਤਾਂ ਕਰ ਸਕਦੇ ਹਾਂ ਆਪਾਂ ਸਾਰੇ ਭੈਣ ਭਰਾ, ਕਿਉਂਕਿ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਇਹ ਹੁਣ ਦਿਨ ਦਸੰਬਰ ਦਾ ਮਹੀਨਾ ਕਿਹੜਾ ਚੱਲ ਰਿਹਾ। ਆਉਣ ਵਾਲੀ ਜਨਵਰੀ ਦੀ ਸਤਾਰਾਂ ਤਰੀਕ ਦੇ ਤੱਕ ਤੁਸੀਂ ਇਸੇ ਤਰ੍ਹਾਂ ਇਸ ਵਿਧੀ ਦੇ ਨਾਲ ਤੁਸੀਂ ਕਰਨਾ ਹੈ। ਤੇ ਜਿਹੜੇ ਇਹ ਕਹਿ ਦਿੰਦੇ ਆ ਨਾ ਕਿ ਗੁਰੂ ਸਾਹਿਬਾਨ ਰੱਬ ਨਹੀਂ ਹਨ, ਗੁਰੂ ਸਾਹਿਬਾਨ ਹੀ ਰੱਬ ਹਨ, ਜਿਨ੍ਹਾਂ ਨੇ ਇਸ ਸੰਸਾਰ ਦੇ ਲਈ ਸਾਰਾ ਪਰਿਵਾਰ, ਆਪਣੇ ਬੱਚੇ, ਛੋਟੇ ਛੋਟੇ ਸਾਹਿਬਜ਼ਾਦੇ ਸ਼ਹੀਦ ਕਰਵਾਏ। ਖਾਲਸਾ ਜੀ, ਤੁਸੀਂ ਦੇਖੋ ਕਿ ਆਪਣੇ ਪਰਿਵਾਰਾਂ ਦੇ ਵਿੱਚ ਕਿਸੇ ਛੋਟੇ ਬੱਚੇ ਨੂੰ ਕੋਈ ਛੋਟੀ ਜਿਹੀ ਸੱਟ ਫੇਟ ਲੱਗ ਜਾਏ ਤੇ ਆਪਾਂ ਨੂੰ ਕਿੰਨਾ ਦੁੱਖ ਤਕਲੀਫ ਹੁੰਦਾ ਹੈ। ਤੇ ਧੰਨ ਉਹ ਜਿਗਰਾ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ। ਤੇ ਇਸੇ ਤਰ੍ਹਾਂ ਖਾਲਸਾ ਜੀ, ਜਿਹੜੇ ਭੈਣ ਭਰਾ ਕਹਿ ਦਿੰਦੇ ਆ ਕਿ ਅਸੀਂ ਕੋਸ਼ਿਸ਼ ਤਾਂ ਬਹੁਤ ਕਰਦੇ ਆ ਗੁਰਬਾਣੀ ਦਾ ਜਾਪ ਕਰਨ ਦੀ, ਜਾਂ ਅਸੀਂ ਆਪਣੇ ਵੱਲੋਂ ਪੂਰਾ ਉੱਠਦੇ ਵੀ ਆ ਸਵੇਰੇ, ਪਰ ਸਾਡਾ ਸਰੀਰ ਨਹੀਂ ਸਾਥ ਦਿੰਦਾ, ਸਾਡੇ ਤੇ ਪਰਮਾਤਮਾ ਦੀ ਕਿਰਪਾ ਨਹੀਂ ਹੁੰਦੀ, ਅਸੀਂ ਗੁਰਬਾਣੀ ਪੜ੍ਹਨੀ ਚਾਹੁੰਦੇ ਆ ਪਰ ਪੜ੍ਹਨੀ ਨਹੀਂ ਆਉਂਦੀ ਗੀ।
ਤਾਂ ਖਾਲਸਾ ਜੀ, ਤੁਸੀਂ ਲਿਖਣਸਾਰ ਸਾਹਿਬ ਗੁਰਦੁਆਰਾ ਸਾਹਿਬ ਏ, ਤੁਸੀਂ ਉੱਥੇ ਜਾਓ, ਉੱਥੇ ਜਾ ਕੇ ਤੁਸੀਂ ਗੁਰਮੁਖੀ ਲਿਖ ਆਓ ਤੇ ਉੱਥੇ ਦੇਗ ਕਰਾ ਕੇ ਤੁਸੀਂ ਅਰਦਾਸ ਬੇਨਤੀ ਕਰਵਾ ਆਓ। ਆਪਣੇ ਆਪ ਹੀ ਤੁਹਾਡੇ ਤੇ ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋ ਜਾਵੇਗੀ ਤੇ ਤੁਹਾਡਾ ਮਨ ਵੀ ਗੁਰਬਾਣੀ ਦੇ ਵਿੱਚ ਲੱਗੇਗਾ ਤੇ ਤੁਸੀਂ ਹਰ ਰੋਜ਼ ਪਾਠ ਵੀ ਕਰੋਗੇ। ਤੇ ਇਸੇ ਤਰ੍ਹਾਂ ਖਾਲਸਾ ਜੀ, ਤੁਸੀਂ ਇਸ ਮਹੀਨੇ ਦੇ ਵਿੱਚ ਨੀਚੇ ਆਸਣ ਲਗਾ ਕੇ ਸਪੈਸ਼ਲ ਗੁਰਬਾਣੀ ਦਾ ਜਾਪ ਕਰਨਾ ਹੈ ਤੇ ਤੁਸੀਂ ਨਾ ਤਾਂ ਕਿਸੇ ਆਪਣੇ ਪ੍ਰੋਗਰਾਮ ਤੇ ਜਾਣਾ ਇਸ ਤਰ੍ਹਾਂ ਖੁਸ਼ੀ ਵਾਲੇ ਤੇ, ਤੇ ਨਾ ਹੀ ਆਪਣੇ ਘਰ ਦੇ ਵਿੱਚ ਕੋਈ ਖੁਸ਼ੀ ਦਾ ਪ੍ਰੋਗਰਾਮ ਤੁਸੀਂ ਇਹਨਾਂ ਦਿਨਾਂ ਦੇ ਵਿੱਚ ਕਰਨਾ ਹੈ। ਜੋ ਕਰਦੇ ਨੇ ਇਹ ਪ੍ਰੋਗਰਾਮ ਜਾਂ ਕੋਈ ਵੀ ਕਿਤੇ ਵੀ ਫੰਕਸ਼ਨ ਕਰਦੇ ਨੇ, ਉਹਨਾਂ ਨੂੰ ਕਰਨ ਦਿਓ, ਕਿਉਂਕਿ ਅਸੀਂ ਤਾਂ ਸਿੱਖ ਧਰਮ ਦੇ ਹਾਂ, ਗੁਰੂ ਦੇ ਸਿੱਖ ਹਾਂ ਤੇ ਸਾਨੂੰ ਤਾਂ ਪਤਾ ਹੈ ਕਿ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਦਸੰਬਰ ਦੇ ਮਹੀਨੇ ਦੇ ਵਿੱਚ ਕਿੰਨੇ ਸਿੰਘ ਸਿੰਘਣੀਆਂ ਨੇ ਸ਼ਹੀਦੀਆਂ ਦਿੱਤੀਆਂ ਨੇ ਤੇ ਉਹਨਾਂ ਦੀਆਂ ਸ਼ਹੀਦੀਆਂ ਦੇ ਬਦੌਲਤ ਹੀ ਅਸੀਂ ਅੱਜ ਖੁਸ਼ੀਆਂ ਦੇ ਵਿੱਚ ਆ ਇਸ ਸੰਸਾਰ ਤੇ ਆ। ਤੇ ਇਸੇ ਤਰ੍ਹਾਂ ਖਾਲਸਾ ਜੀ, ਜੋ ਇਹ ਗੱਲਾਂ ਆਪਾਂ ਨੂੰ ਟੀਵੀਆਂ ਤੇ ਦਿਖਾਈਆਂ ਜਾਂਦੀਆਂ ਨੇ, ਇਹ ਬਿਲਕੁਲ ਸੱਚ ਨਹੀਂ ਹੁੰਦੀਆਂ। ਕੁਝ ਕੁ ਲੋਕ ਤਾਂ ਇਹਨਾਂ ਗੱਲਾਂ ਨੂੰ ਲੈ ਕੇ ਕਹਿ ਦਿੰਦੇ ਨੇ ਕਿ ਇੱਦਾਂ ਹੋਇਆ ਸੀ, ਇਸ ਸਮੇਂ ਆਹ ਚੀਜ਼ ਹੋਈ ਸੀ, ਪਰ ਉਹ ਗੱਲਾਂ ਸਹੀ ਨਹੀਂ ਹੁੰਦੀਆਂ। ਸੋ ਇਸੇ ਤਰ੍ਹਾਂ ਖਾਲਸਾ ਜੀ, ਜੇਕਰ ਤੁਸੀਂ ਪੋਹ ਦੇ ਮਹੀਨੇ ਦੇ ਵਿੱਚ ਦਸੰਬਰ ਜਨਵਰੀ ਦੀ ਸਤਾਰਾਂ ਤਰੀਕ ਦੇ ਤੱਕ ਤੁਸੀਂ ਨੀਚੇ ਆਸਣ ਲਗਾ ਕੇ ਹਰ ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਕੇਸੀ ਇਸ਼ਨਾਨ ਕਰਕੇ ਜੋਤ ਜਗਾ ਕੇ ਜੇਕਰ ਤੁਸੀਂ ਦੇਗ ਤਿਆਰ ਕਰ ਸਕਦੇ ਹੋ ਕਰਕੇ, ਨਹੀਂ ਤਾਂ ਕੋਈ ਫਲ ਭੇਟਾ ਕਰਕੇ ਤੁਸੀਂ ਅਰਦਾਸ ਬੇਨਤੀ ਪਾਠ ਕਰਨ ਤੋਂ ਬਾਅਦ ਦੇ ਵਿੱਚ ਕਰ ਸਕਦੇ ਹੋ। ਤੇ ਤੁਸੀਂ ਜੋ ਡੇਲੀ ਰੂਟੀਨ ਦੇ ਨਾਲ ਪਾਠ ਕਰਦੇ ਹੋ, ਉਸ ਤੋਂ ਅੱਧਾ ਘੰਟਾ ਘੰਟਾ ਹੋਰ ਵਧਾਓ ਤੇ ਨੀਚੇ ਹੀ ਬੈਠ ਕੇ ਤੁਸੀਂ ਸਿਮਰਨ ਕਰੋ ਤੇ ਸਿਮਰਨ ਕਰਨ ਤੋਂ ਬਾਅਦ ਅਰਦਾਸ ਕਰਨੀ ਏ, ਸ਼ਹੀਦਾਂ ਸਿੰਘਾਂ ਸਿੰਘਣੀਆਂ ਨੂੰ ਪ੍ਰਣਾਮ ਕਰਨਾ ਏ, ਨਮਸਕਾਰ ਕਰਨਾ ਏ ਕਿ ਸ਼ਹੀਦੋ ਸਿੰਘੋ ਸਿੰਘਣੀਓ, ਤੁਹਾਡੀ ਸ਼ਹਾਦਤ, ਤੁਹਾਡੀਆਂ ਸ਼ਹੀਦੀਆਂ ਸਾਨੂੰ ਅੱਜ ਵੀ ਯਾਦ ਨੇ। ਜੇਕਰ ਤੁਸੀਂ ਖਾਲਸਾ ਜੀ ਇਸ ਤਰ੍ਹਾਂ ਸਤਾਰਾਂ ਜਨਵਰੀ ਤੇ ਤੱਕ ਇੱਕ ਮਹੀਨਾ ਲਗਾਤਾਰ ਤੁਸੀਂ ਕਰਦੇ ਹੋ ਤੇ ਤੁਹਾਨੂੰ ਪਤਾ ਨਹੀਂ ਕਿ ਇਸ ਦਾ ਫਲ ਤੁਹਾਨੂੰ ਕਿੱਡਾ ਵੱਡਾ ਮਿਲ ਜਾਣਾ ਹੈ, ਕਿਉਂਕਿ ਬਹੁਤ ਹੀ ਜ਼ਿਆਦਾ ਵੱਡਾ ਫਲ ਹੈ ਖਾਲਸਾ ਜੀ। ਜਿਹੜਾ ਵੀ ਮਨੁੱਖ, ਜਿਹੜਾ ਵੀ ਭੈਣ ਭਰਾ ਸ਼ਹੀਦਾਂ ਸਿੰਘਾਂ ਦਾ ਸ਼ੁਕਰਾਨਾ ਕਰਦਾ ਹੈ ਤੇ ਜਾਂ ਫਿਰ ਸ਼ੁਕਰਾਨਾ ਕਰਨ ਲੱਗ ਜਾਂਦਾ ਹੈ ਖਾਲਸਾ ਜੀ, ਉਹਦੀਆਂ ਸਾਰੀਆਂ ਹੀ ਅਰਦਾਸਾਂ ਬੇਨਤੀਆਂ ਪੂਰੀਆਂ ਹੋ ਜਾਂਦੀਆਂ ਨੇ ਤੇ ਉਸ ਘਰ ਪਰਿਵਾਰ ਤੇ ਉਸ ਮਨੁੱਖ ਦੇ ਸ਼ਹੀਦਾਂ ਸਿੰਘਾਂ ਦੀ ਬੇਅੰਤ ਕਿਰਪਾ ਹੋ ਜਾਂਦੀ ਹੈ। ਐਵੇਂ ਤਾਂ ਨਹੀਂ ਖਾਲਸਾ ਜੀ ਬਿਆਨ ਕਰਦੇ ਹੋ ਭੈਣ ਭਰਾ ਆਪਣੀਆਂ ਕਰਾਮਾਤਾਂ, ਆਪਣੇ ਨਾਲ ਹੋਏ ਚਮਤਕਾਰ ਕਿ ਸਾਡੇ ਤੇ ਸ਼ਹੀਦਾਂ ਸਿੰਘਾਂ ਦੀ ਇੰਨੀ ਕਿਰਪਾ ਹੋਈ। ਜੇਕਰ ਉਹਨਾਂ ਦੇ ਘਰ ਪਰਿਵਾਰ ਦੇ ਵਿੱਚ ਪਰਮਾਤਮਾ ਦੀ ਕਿਰਪਾ ਹੁੰਦੀ ਹੈ ਤਾਂ ਉਹ ਆਪਣੀਆਂ ਵਾਰਤਾਲਾਪ, ਹੱਡ ਬੀਤੀਆਂ ਸਾਂਝੀਆਂ ਕਰਦੇ ਨੇ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਸਭ ਜਾਣੀ ਜਾਣ ਹੁੰਦੇ ਨੇ ਖਾਲਸਾ ਜੀ। ਜਦੋਂ ਅਸੀਂ ਆਪਣੇ ਸੱਚੇ ਮਨ ਤੇ ਸ਼ਰਧਾ ਭਾਵਨਾ ਦੇ ਨਾਲ ਗੁਰੂ ਦਾ ਸ਼ੁਕਰਾਨਾ ਕਰਦੇ ਹਾਂ, ਸ਼ਹੀਦਾਂ ਸਿੰਘਾਂ ਨੂੰ ਨਮਸਕਾਰ ਕਰਦੇ ਹਾਂ, ਆਪਾਂ ਨੂੰ ਹਰ ਰੋਜ਼ ਆਪਣੀ ਜ਼ਿੰਦਗੀ ਦੇ ਵਿੱਚ ਭਾਵੇਂ ਕਿਸ ਤਰ੍ਹਾਂ ਦੇ ਵੀ ਹਾਲਾਤ ਹੋਣ, ਖਾਲਸਾ ਜੀ ਸਾਨੂੰ ਹਮੇਸ਼ਾ ਹੀ ਸ਼ੁਕਰਾਨਾ ਕਰਦੇ ਰਹਿਣਾ ਚਾਹੀਦਾ ਹੈ। ਕਈ ਭੈਣ ਭਰਾਵਾਂ ਦਾ ਕੀ ਕਹਿਣਾ ਹੁੰਦਾ ਹੈ ਕਿ ਉਹ ਗੁਰਦੁਆਰਾ ਸਾਹਿਬ ਵੀ ਜਾਂਦੇ ਆ ਜਾਂ ਸੇਵਾ ਵੀ ਕਰਦੇ ਆ ਜਾਂ ਕੋਈ ਸੁੱਖ ਸੁੱਖ ਲੈਂਦੇ ਆ। ਅਸੀਂ ਤਾਂ ਇੰਨੇ ਪਾਪੀ ਆ ਖਾਲਸਾ ਜੀ, ਇੰਨੇ ਮਤਲਬੀ ਆ, ਜਿੰਨਾ ਸਮਾਂ ਸਾਡੀ ਸੁਖਨਾ, ਸਾਡੀ ਅਰਦਾਸ ਬੇਨਤੀ ਪੂਰੀ ਨਹੀਂ ਹੁੰਦੀ, ਅਸੀਂ ਤਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰ ਤੇ ਉਹ ਸੁੱਖੀ ਹੋਈ ਸੁੱਖ ਵੀ ਨਹੀਂ ਚੜਾਉਂਦੇ। ਪਤਾ ਨਹੀਂ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਇੰਨਾ ਮਨ ਕਿਉਂ ਹੁੰਦਾ ਜਾ ਰਿਹਾ ਇਸ ਤਰ੍ਹਾਂ ਦਾ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਲੈਣੀ ਹੈ ਖਾਲਸਾ ਜੀ ਤਾਂ ਹਰ ਰੋਜ਼ ਤੁਸੀਂ ਪਾਠ ਕਰਨਾ ਸ਼ੁਰੂ ਕਰ ਦਿਓ। ਜਦੋਂ ਤੁਸੀਂ ਹਰ ਰੋਜ਼ ਪਾਠ ਕਰਨਾ ਸ਼ੁਰੂ ਕਰ ਦਿਓਗੇ, ਹਰ ਰੋਜ਼ ਗੁਰਦੁਆਰਾ ਸਾਹਿਬ ਜਾਓਗੇ ਤੇ ਉੱਥੇ ਜਾ ਕੇ ਜਿੰਨਾ ਵੀ ਤੁਹਾਨੂੰ ਸਮਾਂ ਮਿਲਦਾ ਤੁਸੀਂ ਸੇਵਾ ਕਰੋਗੇ, ਤੇ ਇਹ ਕੁਝ ਹੀ ਦਿਨਾਂ ਦੇ ਵਿੱਚ ਤੁਹਾਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਜ਼ਾਰੇ ਨਜ਼ਰ ਆਉਣਗੇ ਕਿ ਪਰਮਾਤਮਾ ਨੇ ਤੁਹਾਡੇ ਤੇ ਕਿੰਨੀ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ। ਕਿਉਂਕਿ ਕੋਈ ਵੀ ਚੀਜ਼ ਖਾਲਸਾ ਜੀ ਸੌਖੀ ਹਾਸਲ ਨਹੀਂ ਹੁੰਦੀ। ਜੇ ਆਪਾਂ ਜ਼ਿੰਦਗੀ ਦੇ ਵਿੱਚ ਸੁੱਖ ਪ੍ਰਾਪਤ ਕਰਨੇ ਨੇ ਨਾ, ਤੇ ਉਹ ਸੁੱਖ ਪ੍ਰਾਪਤ ਕਰਨ ਦੇ ਲਈ ਵੀ ਆਪਾਂ ਨੂੰ ਇੰਨੀ ਛੇਤੀ ਉਹ ਸੁੱਖ ਨਹੀਂ ਮਿਲਣੇ। ਜੇ ਆਪਾਂ ਕੋਈ ਨੌਕਰੀ ਲੈਣੀ ਏ ਜਾਂ ਆਪਾਂ ਨੇ ਪੜ੍ਹਾਈ ਕਰਨੀ, ਡਿਗਰੀ ਕਰਨੀ, ਉਸ ਨੂੰ ਵੀ ਕਿੰਨੇ ਸਾਲ ਲੱਗਦੇ ਨੇ। ਇਸੇ ਤਰ੍ਹਾਂ ਜੇਕਰ ਪਰਮਾਤਮਾ ਦੀ ਕਿਰਪਾ ਲੈਣੀ ਹੈ ਨਾ, ਤੇ ਉਸ ਦੇ ਲਈ ਵੀ ਸਾਨੂੰ ਕੁਝ ਨਾ ਕੁਝ ਤਾਂ ਕਰਨਾ ਪਏਗਾ। ਕੁਝ ਪਾਉਣ ਦੇ ਲਈ ਕੁਝ ਖੋਣਾ ਜ਼ਰੂਰ ਪੈਂਦਾ ਹੈ। ਤੇ ਇਸੇ ਤਰ੍ਹਾਂ ਖਾਲਸਾ ਜੀ ਹਰ ਰੋਜ਼ ਤੁਸੀਂ ਢਾਈ ਘੰਟੇ ਦਾ ਜਾਪ ਰੱਖ ਲਓ, ਕੋਈ ਵੀ ਰੱਖ ਲਓ, ਚਾਹੇ ਜਪਜੀ ਸਾਹਿਬ ਦਾ ਪਾਠ, ਸੁਖਮਨੀ ਸਾਹਿਬ ਦਾ, ਚੌਪਈ ਸਾਹਿਬ ਦਾ, ਜੋ ਵੀ ਤੁਸੀਂ ਕਰ ਸਕਦੇ ਆ, ਹਰ ਰੋਜ਼ ਢਾਈ ਘੰਟੇ ਦਾ ਜਾਪ ਰੱਖ ਲਓ। ਨੀਚੇ ਤੁਸੀਂ ਆਸਣ ਲਗਾ ਲਓ ਤੇ ਉਸ ਆਸਣ ਤੇ ਤੁਸੀਂ ਹਰ ਰੋਜ਼ ਬੈਠ ਕੇ ਆਪਣਾ ਪਾਠ ਕਰੋ।
ਆਸਣ ਤੁਸੀਂ ਨੀਚੇ ਆਪਣੇ ਘਰ ਦੇ ਵਿੱਚ ਕਿੱਥੇ ਵੀ ਮਰਜ਼ੀ ਲਗਾ ਸਕਦੇ ਹੋ, ਜਿੱਥੇ ਤੁਹਾਨੂੰ ਠੀਕ ਲੱਗਦਾ ਤੁਸੀਂ ਉੱਥੇ ਹੀ ਲਗਾ ਸਕਦੇ ਹੋ। ਤੇ ਹਰ ਰੋਜ਼ ਢਾਈ ਘੰਟੇ ਜਾਪ ਕਰਕੇ ਤੁਸੀਂ ਸ਼ਹੀਦਾਂ ਸਿੰਘਾਂ ਨੂੰ, ਸਿੰਘਣੀਆਂ ਨੂੰ ਨਮਸਕਾਰ ਕਰਨੀ ਹੈ, ਉਹਨਾਂ ਨੂੰ ਪ੍ਰਣਾਮ ਕਰਨਾ ਹੈ, ਉਹਨਾਂ ਦੀ ਸ਼ਹੀਦੀ ਨੂੰ ਨਮਸਕਾਰ ਕਰਨਾ ਹੈ। ਇੰਨਾ ਤਾਂ ਖਾਲਸਾ ਜੀ ਤੁਸੀਂ ਕਰਨਾ ਹੀ ਕਰਨਾ ਹੈ, ਬਾਕੀ ਤੁਹਾਡੀ ਸ਼ਰਧਾ ਭਾਵਨਾ ਹੈ। ਜੇਕਰ ਇਸ ਤੋਂ ਤੁਸੀਂ ਵੱਧ ਕਰ ਸਕਦੇ ਹੋ ਜਾਂ ਕਰਨਾ ਚਾਹੁੰਦੇ ਹੋ ਤਾਂ ਖਾਲਸਾ ਜੀ ਤੁਸੀਂ ਉਹ ਵੀ ਕਰ ਸਕਦੇ ਹੋ। ਇਹ ਤੁਹਾਡੀ ਆਪਣੀ ਭਾਵਨਾ ਹੈ, ਜਿੰਨਾ ਤੁਹਾਨੂੰ ਸਹੀ ਲੱਗਦਾ, ਜਿੰਨਾ ਤੁਸੀਂ ਆਪਣੇ ਕੰਮਾਂ ਕਾਰਾਂ ਦੇ ਵਿੱਚੋਂ ਸਮਾਂ ਕੱਢ ਸਕਦੇ ਹੋ ਓਨਾ ਹੀ ਤੁਸੀਂ ਕੱਢ ਕੇ ਕਰੋ। ਪਰ ਹੁਣ ਕਈ ਭੈਣ ਭਰਾਵਾਂ ਦਾ ਇਹ ਵੀ ਕਹਿਣਾ ਹੋਵੇਗਾ ਕਿ ਸਾਡੇ ਕੋਲ ਢਾਈ ਘੰਟੇ ਦਾ ਸਮਾਂ ਨਹੀਂ ਹੁੰਦਾ। ਜੇ ਨਹੀਂ ਵੀ ਆ ਤਾਂ ਤੁਸੀਂ ਕੱਢੋ, ਕੁਛ ਦਿਨਾਂ ਦੇ ਲਈ ਤਾਂ ਤੁਸੀਂ ਕਰੋ, ਜ਼ਿਆਦਾ ਨਹੀਂ ਕਰ ਸਕਦੇ ਕੁਛ ਦਿਨ ਤਾਂ ਕਰੋ। ਤੇ ਇਸ ਦੇ ਨਾਲ ਨਾਲ ਖਾਲਸਾ ਜੀ ਤੁਸੀਂ ਇੱਕ ਗੱਲ ਦਾ ਹੋਰ ਵੀ ਧਿਆਨ ਰੱਖਣਾ ਹੈ ਕਿ ਜਿਵੇਂ ਨਾ ਤਾਂ ਖੁਸ਼ੀ ਵਾਲਾ ਕੋਈ ਪ੍ਰੋਗਰਾਮ ਕੋਈ ਸੈਲੀਬ੍ਰੇਟ ਆਪਣੇ ਘਰ ਦੇ ਵਿੱਚ ਕਰਨੀ ਹੈ ਤੇ ਨਾ ਹੀ ਜੇਕਰ ਤੁਸ ਤੁਹਾਨੂੰ ਕੋਈ ਇਨਵਾਈਟ ਕਰ ਰਿਹਾ, ਕੋਈ ਪ੍ਰੋਗਰਾਮ ਕਰ ਰਿਹਾ, ਨਾ ਹੀ ਤੁਸੀਂ ਉਸ ਪ੍ਰੋਗਰਾਮ ਤੇ ਤੁਸੀਂ ਨੇ ਜਾਣਾ ਹੈ। ਜੇ ਉਹ ਕਰ ਵੀ ਰਿਹਾ ਹੈ ਤਾਂ ਉਹਨਾਂ ਨੂੰ ਰੋਕੋ, ਜੇ ਨਹੀਂ ਰੋਕ ਰਹੇ ਤਾਂ ਤੁਸੀਂ ਨਾ ਜਾਓ, ਕਿਉਂਕਿ ਆਪਾਂ ਆਪਣੇ ਆਪ ਨੂੰ ਤਾਂ ਠੀਕ ਕਰਕੇ ਰੱਖ ਹੀ ਸਕਦੇ ਹਾਂ ਜੇਕਰ ਆਪਾਂ ਕਿਸੇ ਨੂੰ ਸਹੀ ਨਹੀਂ ਕਰ ਸਕਦੇ, ਕਿਉਂਕਿ ਆਪਣਾ ਕੰਮ ਸਿਰਫ ਹੁੰਦਾ ਹੈ ਸਮਝਾਉਣਾ ਤੇ ਅਗਲੇ ਦੀ ਸੋਚ ਹੁੰਦੀ ਹੈ ਸਾਹਮਣੇ ਵਾਲੇ ਪਰਸਨ ਦੀ, ਉਸਨੇ ਸਮਝਣਾ ਹੈ ਜਾਂ ਨਹੀਂ ਸਮਝਣਾ। ਤੇ ਦੂਸਰੀ ਗੱਲ ਖਾਲਸਾ ਜੀ, ਤੁਸੀਂ ਆਪਣੇ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਨਸ਼ੇ ਦਾ ਵੀ ਸੇਵਨ ਨਹੀਂ ਕਰਨਾ। ਆਪਣੇ ਘਰ ਦੇ ਵਿੱਚ ਹਰ ਰੋਜ਼ ਸੁੱਚਮਤਾ ਦੇ ਨਾਲ ਜੋਤ ਜਗਾਉਣੀ ਏ। ਜੇਕਰ ਤੁਹਾਡੇ ਘਰ ਦੇ ਵਿੱਚ ਮੀਟ ਸ਼ਰਾਬ ਦਾ ਸੇਵਨ ਹੁੰਦਾ ਵੀ ਏ ਤਾਂ ਉਸ ਨੂੰ ਸਤਾਰਾਂ ਤਰੀਕ ਦੇ ਤੱਕ ਤੁਸੀਂ ਬੰਦ ਰੱਖੋ। ਤੁਸੀਂ ਬਿਲਕੁਲ ਵੀ ਕਿਸੇ ਤਰ੍ਹਾਂ ਦਾ ਮੀਟ ਸ਼ਰਾਬ ਦਾ ਸੇਵਨ ਨਾ ਕਰੋ ਤੇ ਸਾਰਾ ਪਰਿਵਾਰ ਹਰ ਰੋਜ਼ ਗੁਰਦੁਆਰਾ ਸਾਹਿਬ ਜਾਇਆ ਕਰੋ। ਜਾ ਕੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਕਮਲਾਂ 'ਚ ਅਰਦਾਸ ਬੇਨਤੀ ਕਰਿਆ ਕਰੋ ਤੇ ਘਰੇ ਹਰ ਰੋਜ਼ ਪਾਠ ਕਰਕੇ, ਪਾਠ ਕਰਨ ਤੋਂ ਉਪਰੰਤ ਸ਼ਹੀਦਾਂ ਸਿੰਘਾਂ ਨੂੰ ਨਮਸਕਾਰ ਕਰਿਆ ਕਰੋ। ਤੇ ਜਿਹੜੇ ਵੀ ਭੈਣ ਭਰਾ ਸ਼ਹੀਦਾਂ ਸਿੰਘਾਂ ਨੂੰ ਨਮਸਕਾਰ ਕਰਦੇ ਨੇ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰਦੇ ਆ ਨਾ, ਤੇ ਖਾਲਸਾ ਜੀ ਉਹਨਾਂ ਦਾ ਕੋਈ ਚਾਹ ਕੇ ਵੀ ਬੁਰਾ ਨਹੀਂ ਕਰ ਸਕਦਾ ਤੇ ਨਾ ਹੀ ਉਹਨਾਂ ਦੇ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਮੁਸ਼ਕਲ ਪਰੇਸ਼ਾਨੀ ਆਉਂਦੀ। ਤੇ ਸਭ ਤੋਂ ਵੱਡੀ ਗੱਲ ਖਾਲਸਾ ਜੀ, ਜੇਕਰ ਆਪਾਂ ਇਸ ਤਰੀਕੇ ਦੇ ਨਾਲ ਹਰ ਰੋਜ਼ ਪਾਠ ਕਰਾਂਗੇ, ਸ਼ਹੀਦੀਆਂ ਸ਼ਹੀਦਾਂ ਦੇ ਦਿਨਾਂ ਦੇ ਵਿੱਚ ਕਰਾਂਗੇ, ਸ਼ਹਾਦਤ ਦੇ ਦਿਨਾਂ ਦੇ ਵਿੱਚ ਕਰਾਂਗੇ, ਪੋਹ ਦੇ ਮਹੀਨੇ ਕਰਾਂਗੇ, ਤੇ ਇਸ ਦੇ ਨਾਲ ਖਾਲਸਾ ਜੀ, ਸਾਡੇ ਘਰ ਦੇ ਵਿੱਚ ਜੋ ਛੋਟੇ ਬੱਚੇ ਹੁੰਦੇ ਨੇ, ਉਹ ਵੀ ਜੋ ਅਸੀਂ ਕਰਾਂਗੇ ਉਹਨਾਂ ਨੇ ਉਹੀ ਕੁਝ ਦੇਖ ਕੇ ਅੱਗੇ ਕਰਨਾ ਹੈ, ਤਾਂ ਜੋ ਕਿ ਉਹਨਾਂ ਤੇ ਵੀ ਪਰਮਾਤਮਾ ਦੀ ਕਿਰਪਾ ਬਣੀ ਰਹੇ। ਇਸ ਕਰਕੇ ਆਪਣੇ ਨਾਲ ਨਾਲ ਆਪਣੇ ਬੱਚਿਆਂ ਨੂੰ ਜ਼ਰੂਰ ਗੁਰਬਾਣੀ ਦੇ ਨਾਲ ਜੋੜਿਆ ਕਰੋ ਤੇ ਉਹਨਾਂ ਨੂੰ ਛੋਟੇ ਸਾਹਿਬਜ਼ਾਦੇ ਦੀਆਂ ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ ਦੇ ਬਾਰੇ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਗੁਰਬਾਣੀ ਦੇ ਬਾਰੇ, ਸਿੱਖ ਧਰਮ ਦੇ ਬਾਰੇ, ਸਿੱਖ ਇਤਿਹਾਸ ਦੇ ਬਾਰੇ ਸਾਰੀ ਜਾਣਕਾਰੀ ਉਹਨਾਂ ਨੂੰ, ਆਪਣੇ ਬੱਚਿਆਂ ਨੂੰ ਜ਼ਰੂਰ ਦਿਆ ਕਰੋ। ਸੋ ਇਸੇ ਤਰ੍ਹਾਂ ਖਾਲਸਾ ਜੀ, ਤੁਹਾਡੇ ਸਾਰੇ ਹੀ ਭੈਣ ਭਰਾਵਾਂ ਦੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਤੁਸੀਂ ਜਨਵਰੀ ਦੀ ਸਤਾਰਾਂ ਤਰੀਕ ਦੇ ਤੱਕ ਨੀਚੇ ਆਸਣ ਲਗਾ ਕੇ ਹਰ ਰੋਜ਼ ਢਾਈ ਘੰਟੇ, ਦੋ ਘੰਟੇ, ਨਹੀਂ ਤਾਂ ਜਿੰਨਾ ਤੁਹਾਡੇ ਕੋਲ ਸਮਾਂ ਹੈ ਓਨਾ ਸਮਾਂ ਕੱਢ ਕੇ ਤੁਸੀਂ ਗੁਰਬਾਣੀ ਜ਼ਰੂਰ ਪੜ੍ਹੋ। ਤੁਸੀਂ ਜੋ ਵੀ ਪਾਠ ਕਰ ਸਕਦੇ ਹੋ ਉਹ ਵੀ ਕਰੋ ਤੇ ਤੁਸੀਂ ਘਰ ਦੇ ਵਿੱਚ ਜੋਤ ਜਗਾਓ ਤੇ ਸ਼ਹੀਦਾਂ ਸਿੰਘਾਂ ਸਿੰਘਣੀਆਂ ਨੂੰ ਨਮਸਕਾਰ ਕਰੋ, ਪ੍ਰਣਾਮ ਕਰੋ ਉਹਨਾਂ ਦੀ ਸ਼ਹੀਦੀ ਨੂੰ, ਕਿਉਂਕਿ ਖਾਲਸਾ ਜੀ ਆਪਣਾ ਫਰਜ਼ ਬਣਦਾ ਹੈ। ਫਰਜ਼ ਵੀ ਕੀ, ਆਪਣਾ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਲਈ ਭਾਵਨਾ ਤੇ ਸ਼ਰਧਾ ਰੱਖ ਕੇ, ਪ੍ਰੇਮ ਬਣਾ ਕੇ ਫਿਰ ਖਾਲਸਾ ਜੀ ਕਰਨਾ ਨੀਚੇ ਆਸਣ ਲਗਾ ਕੇ। ਤੁਸੀਂ ਦੇਖਿਓ ਜਦੋਂ ਤੁਸੀਂ ਕਰੋਗੇ ਤੁਹਾਡਾ ਇਹ ਤੁਹਾਨੂੰ ਕਿੰਨਾ ਫਲ ਮਿਲਦਾ, ਤੁਹਾਨੂੰ ਆਪ ਨੂੰ ਖੁਦ ਨੂੰ ਵੀ ਨਹੀਂ ਪਤਾ ਲੱਗਣਾ ਤੁਹਾਡੇ ਤੇ ਪਰਮਾਤਮਾ ਦੀ ਕਿੰਨੀ ਕਿਰਪਾ ਹੋ ਜਾਂਦੀ ਹੈ। ਸੋ ਇਸੇ ਤਰ੍ਹਾਂ ਖਾਲਸਾ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ ਤੇ ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ, ਖਿਮਾ ਬਖਸ਼ਣੀ। ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ ਤੇ ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਆਪਣੇ ਹੋਰ ਭੈਣ ਭਰਾਵਾਂ ਨੂੰ, ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜੋ, ਕਿਉਂਕਿ ਖਾਲਸਾ ਜੀ ਗੁਰਬਾਣੀ ਦੇ ਵਿੱਚ ਇੰਨੀ ਜ਼ਿਆਦਾ ਤਾਕਤ ਹੈ ਕਿ ਗੁਰਬਾਣੀ ਆਪਣੇ ਜਨਮਾਂਤਰਾਂ ਦੇ ਦੁੱਖਾਂ ਨੂੰ ਵੀ ਦੂਰ ਕਰ ਸਕਦੀ। ਜਿੱਥੇ ਡਾਕਟਰ ਥੱਕ ਹਾਰ ਜਾਣ ਨਾ ਖਾਲਸਾ ਜੀ, ਜਿੱਥੇ ਪੈਸਾ ਕੰਮ ਨਾ ਆਵੇ ਉੱਥੇ ਅਰਦਾਸ ਕੰਮ ਆ ਜਾਂਦੀ ਏ, ਜਿੱਥੇ ਦੁਆ ਕੰਮ ਨਾ ਆਵੇ ਉੱਥੇ ਦੁਆਵਾਂ ਕੰਮ ਆ ਜਾਂਦੀਆਂ ਨੇ। ਇਸੇ ਤਰ੍ਹਾਂ ਖਾਲਸਾ ਜੀ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਜ਼ਰੂਰ ਜੁੜੋ। ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ, ਚੜ੍ਹਦੀ ਕਲਾ ਦੇ ਵਿੱਚ ਰੱਖੇ, ਤੰਦਰੁਸਤੀਆਂ ਬਖਸ਼ੇ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ।
ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਤੁਹਾਡੇ ਦਰ ਆਈਆਂ ਸਾਰੀਆਂ ਹੀ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਆਪਣੇ ਬੱਚੇ ਬੱਚੀਆਂ ਦੇ ਕਾਰਜ ਸਫਲ ਕਰਨੇ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਸਭਨਾਂ ਭੈਣ ਭਰਾਵਾਂ ਦੇ ਘਰ ਪਰਿਵਾਰ ਤੇ ਸਾਰੇ ਸੰਸਾਰ ਤੇ ਮਿਹਰ ਭਰਿਆ ਹੱਥ ਰੱਖਣਾ। ਸਭਨਾਂ ਭੈਣ ਭਰਾਵਾਂ ਦੇ ਘਰ ਹੱਸਦੇ ਵਸਦੇ ਰਹਿਣ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਾਰੇ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਤੰਦਰੁਸਤੀਆਂ ਬਖਸ਼ਣੀਆਂ ਤੇ ਲੰਮੀਆਂ ਉਮਰਾਂ ਬਖਸ਼ਣੀਆਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।